ਸਤਿ ਸ਼੍ਰੀ ਅਕਾਲ ਮੇਰੇ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਵੀਰ ਡਾਕਟਰ ਕੁਲਵਿੰਦਰ ਸਿੰਘ ਬੀਹਲੇਵਾਲਾ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹਸਪਤਾਲ ਫਰੀਦਕੋਟ। ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਮਾਲਵੇ ਦਾ ਮਿੰਨੀ PGI ਅਖਵਾਉਂਦਾ। ਇੱਥੇ ਮਿਆਰੀ ਇਲਾਜ ਦੇ ਨਾਲ ਨਾਲ ਕਈ ਵਿਵਾਦਾਂ ਦੇ ਨਾਲ ਵੀ ਹਮੇਸ਼ਾ ਮੈਡੀਕਲ ਕਾਲਜ ਤੇ ਉਹਨਾਂ ਦਾ ਪ੍ਰਸ਼ਾਸਨ ਹੈਗਾ ਜਿਹੜਾ ਹਮੇਸ਼ਾ ਜੁੜਿਆ ਰਿਹਾ। ਪਰ ਅੱਜ ਗੱਲ ਕੈਂਸਰ ਦੇ ਇਲਾਜ ਦੀ ਕਰਦੇ ਹਾਂ। ਇੱਥੇ ਜਿਹੜਾ ਕੈਂਸਰ ਯੂਨਿਟ ਬਣਿਆ ਹੋਇਆ, ਉਸ ਕੈਂਸਰ ਯੂਨਿਟ ਦੇ ਵਿੱਚ ਹੈਗਾ ਜਿਹੜਾ ਵਿਸ਼ਵ ਪੱਧਰ ਦਾ ਮਿਆਰੀ ਇਲਾਜ ਜਿਹੜਾ ਕੀਤਾ ਜਾਂਦਾ। ਪਹਿਲਾਂ ਆਪਾਂ ਬੀਕਾਨੇਰ ਵਰਗੇ ਵੱਡੇ ਹਸਪਤਾਲਾਂ ਦੇ ਵਿੱਚ ਦੂਰ ਦੁਰੇਡੇ ਜਾ ਕੇ ਇਲਾਜ ਕਰਾਉਂਦੇ ਸੀ, ਪਰ ਹੁਣ ਮਰੀਜ਼ਾਂ ਨੂੰ ਖਾਸ ਕਰ ਹੱਥ ਜੋੜ ਕੇ ਬੇਨਤੀ ਹੈ ਵੀ ਮੈਡੀਕਲ ਫਰੀਦਕੋਟ ਵਿੱਚ ਵੀ ਆ ਕੇ ਆਪਾਂ ਇਲਾਜ ਕਰਵਾਈਏ। ਇਲਾਜ ਦੇ ਸੰਬੰਧਿਤ ਮੈਂ ਤੁਹਾਨੂੰ ਦੱਸ ਦਿੰਦਾ ਕਿ ਕੈਂਸਰ ਦੇ ਬਹੁਤ ਹੀ ਵਧੀਆ ਉੱਚ ਪੱਧਰੀ ਦੇ ਮਿਆਰੀ ਡਾਕਟਰ ਜਿਹੜੇ ਹੈਗੇ ਆ ਆਪਣੇ ਮੈਡੀਕਲ ਕਾਲਜ ਫਰੀਦਕੋਟ ਵਿੱਚ ਹੈਗੇ ਆ। ਇਸ ਮੈਡੀਕਲ ਕਾਲਜ ਦੇ ਵਿੱਚ ਮੁੱਖ ਮੰਤਰੀ ਰਾਹਤ ਕੋਸ਼, ਮੁੱਖ ਮੰਤਰੀ ਕੈਂਸਰ ਰਾਹਤ ਕੋਸ਼ ਦਾ 1.5 ਲੱਖ ਦਾ ਕਾਰਡ ਵੀ ਬਣਦਾ ਹੈਗਾ, ਜਿਹੜਾ ਡਾਕਟਰ ਸਾਹਿਬਾਨ ਕੈਂਸਰ ਵਾਲੇ ਬਣਾ ਕੇ ਦਿੰਦੇ ਆ ਤੇ ਕੈਂਸਰ ਦਾ ਇਲਾਜ ਹੁੰਦਾ। ਬਾਕੀ ਜਿਹੜਾ ਆਯੁਸ਼ਮਾਨ 5 ਲੱਖ ਵਾਲਾ ਕਾਰਡ ਹੈਗਾ, ਉਸ 5 ਲੱਖ ਵਾਲੇ ਕਾਰਡ ਤੇ ਜਿਹੜਾ ਹੈ ਕੈਂਸਰ ਦਾ ਮੁਫਤ ਇਲਾਜ ਹੁੰਦਾ ਹੈਗਾ। ਕੈਂਸਰ ਦੇ ਇਲਾਜ ਦੇ ਲਈ ਸੈਂਕੜੇ ਮਰੀਜ਼ ਆਉਂਦੇ ਆ ਡਾਕਟਰਾਂ ਕੋਲ OPD ਦੇ ਵਿੱਚ। ਮਰੀਜ਼ਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਦਿਨ ਪਹਿਲਾਂ ਆ ਕੇ ਉਹ OPD ਦੇ ਬਾਹਰ ਜਿਹੜੇ ਬੈਂਚ ਰੱਖੇ ਹੁੰਦੇ ਹਨ, ਉੱਥੇ ਫਾਈਲ ਰੱਖ ਕੇ ਆਪਦਾ ਸੁਬਾਹ ਸੁਵਖਤੇ ਨੰਬਰ ਵੀ ਲਵਾ ਸਕਦੇ ਹਨ। ਨਾਲ ਰੈਣ ਬਸੇਰਾ, ਓਬਰਾਏ ਰੈਣ ਬਸੇਰਾ ਵੀ ਹੈਗਾ, ਜਿਹੜਾ ਦੂਰ ਦੁਰੇਡੋਂ ਮਰੀਜ਼ ਆਉਂਦੇ ਆ ਉਹ ਉੱਥੇ ਰਹਿ ਸਕਦੇ ਆ। ਤੇ ਮਾਤਾ ਖੀਵੀ ਗੁਰਦੁਆਰਾ ਸਾਹਿਬ ਦੇ ਵਿੱਚ 24 ਘੰਟੇ ਹੈਗੀ ਹੈ ਜਿਹੜੀ ਹੈਗੀ ਲੰਗਰ ਦੀ ਹੈਗੀ ਹੈ ਸੇਵਾ ਇੱਥੇ ਮੈਡੀਕਲ ਕਾਲਜ ਦੇ ਵਿੱਚ ਚੱਲਦੀ ਆ। ਬਾਕੀ ਬਹੁਤ ਹੀ ਸਮਾਜ ਸੇਵੀ ਜਿਹੜੇ ਫਰੀਦਕੋਟ ਦੇ ਹੈਗੇ ਆ, ਉਹ ਇੱਥੇ ਅਕਸਰ ਜਿਹੜੇ ਹੈਗੇ ਆ ਉਹ ਸੇਵਾ ਕਰਦੇ ਰਹਿੰਦੇ ਆ। ਕੈਂਸਰ ਮਰੀਜ਼ਾਂ ਨੂੰ ਫਿਰ ਬੇਨਤੀ ਹੈ ਵੀ ਇੱਕ ਤਾਂ 1.5 ਲੱਖ ਵਾਲੇ ਕਾਰਡ ਤੇ ਤੇ ਦੂਜਾ 5 ਲੱਖ ਵਾਲੇ ਕਾਰਡ ਤੇ ਹੈਗਾ ਜਿਹੜਾ ਹੈ ਇਲਾਜ ਆ ਫ੍ਰੀ ਹੁੰਦਾ ਤੇ ਆ ਕੇ ਇਲਾਜ ਕਰਵਾ ਸਕਦਾ ਹੈ। ਦੂਰ ਦੁਰੇਡੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਣ ਦੀ ਕੋਈ ਜ਼ਰੂਰਤ ਨਹੀਂ। ਟੁਕ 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 ਟੁਕ।